ਬਾਈ ਸੁੱਖਾ ਅਮਲੀ ਦੋ ਸੌ ਰੁਪਏ ਦੇ ਵਿੱਚ ਪੂਰਾ ਢਿੱਡ ਭਰ ਕੇ ਵੱਡੇ ਰੈਸਟੋਰੈਂਟ 'ਚ, ਜਿੱਥੇ ਦੋ ਸੌ ਦਾ ਚਾਹ ਦਾ ਕੱਪ ਹੈ, ਉੱਥੇ ਖਾ ਪੀ ਕੇ ਆ ਗਿਆ ਸਿਰਫ ਦੋ ਸੌ 'ਚ। ਸੁਣਾਉਣਾ ਤੁਹਾਨੂੰ ਪੂਰੀ ਕਹਾਣੀ, ਹਾਸਾ ਬਹੁਤ ਨਿਕਲਣਾ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਲਓ, ਕਿਉਂਕਿ ਆਪਾਂ ਤੁਹਾਨੂੰ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਹਸਾਉਂਦੇ ਰਹਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya. ਦੋਸਤੋ, ਸਾਡੇ ਪਿੰਡ ਵਾਲਾ ਜਿਹੜਾ ਸੁੱਖਾ ਅਮਲੀ ਹੈ ਬਾਈ, ਉਹਦੇ ਕਿੱਸੇ ਤੁਸੀਂ ਪਹਿਲਾਂ ਵੀ ਸੁਣੇ ਹੋਣਗੇ। ਉਹਦੇ ਕੋਲੇ ਸੀ ਦੋ ਸੌ ਦਾ ਨੋਟ। ਮੈਨੂੰ ਕਹਿੰਦਾ ਵੀ ਦੋ ਸੌ ਰੁਪਏ ਦੇ ਵਿੱਚ ਮੈਂ ਪੂਰਾ ਢਿੱਡ ਭਰ ਕੇ ਵੱਡੇ ਰੈਸਟੋਰੈਂਟ 'ਚ ਖਾ ਕੇ ਆਇਆ। ਮੈਂ ਮੰਨਾਂ ਨਾ, ਮੈਂ ਕਿਹਾ ਕਿਵੇਂ ਯਾਰ? ਉਹ ਕਹਿੰਦਾ ਬਾਈ ਮੈਂ ਗਿਆ ਰੈਸਟੋਰੈਂਟ ਦੇ ਵਿੱਚ ਜਿੱਥੇ ਦੋ ਸੌ ਦਾ ਚਾਹ ਦਾ ਕੱਪ ਹੈ, ਆਪਾਂ ਤਿੰਨ ਚਾਰ ਚਾਹ ਦੇ ਕੱਪ ਪੀਤੇ, ਆਪਾਂ ਉਹਨਾਂ ਤੋਂ ਮੰਗਾ ਮੰਗਾ ਕੇ ਡਿਸ਼ਾਂ ਖਾਈ ਗਏ, ਕਦੇ ਮਨਚੂਰੀਅਨ, ਕਦੇ ਨਿਊਡਲ, ਕਦੇ ਬਰਗਰ, ਕਦੇ ਪੀਜ਼ਾ, ਕਦੇ ਕੁਛ ਕਦੇ ਕੁਛ। ਖਾ ਕੇ ਜਦੋਂ ਬਿੱਲ ਪੁੱਛਿਆ, ਉਹ ਕਹਿੰਦੇ ਜੀ ਬਿੱਲ ਬਣ ਗਿਆ ਤੁਹਾਡਾ ਪੈਂਤੀ ਸੌ ਦਾ। ਤਾਂ ਸੁੱਖਾ ਕਹਿੰਦਾ ਨਾ ਬਾਈ ਜੀ, ਇੰਨੇ ਪੈਸੇ ਤਾਂ ਨਹੀਂ ਮੈਂ ਦੇ ਸਕਦਾ, ਮੇਰੇ ਕੋਲ ਨਹੀਂ ਹੈ ਪੈਸੇ ਪੂਸੇ। ਉਹਨਾਂ ਨੇ ਭਾਈ ਫੜ ਲਿਆ ਧੌਣ ਤੋਂ, ਫੜ ਕੇ ਭਾਈ ਉਹਨੂੰ ਕੁੱਟਣ ਲੱਗੇ। ਉਹ ਕਹਿੰਦਾ ਬਾਈ ਗੱਲ ਸੁਣ ਲਓ, ਮੈਂ ਥਾਣੇ ਜਾਊਂਗਾ, ਮੈਨੂੰ ਕੁੱਟਿਓ ਨਾ। ਭਾਈ ਉਹਨਾਂ ਨੇ ਥਾਣੇ ਵਾਲੇ ਬੁਲਾ ਲਏ। ਉਹ ਕਹਿੰਦੇ ਐ ਨਹੀਂ ਲੋਟ ਆਉਂਦਾ, ਇਹਨੂੰ ਥਾਣੇਦਾਰ ਦੇ ਹਵਾਲੇ ਕਰੋ। ਉਹ ਭਾਈ ਥਾਣੇਦਾਰ ਉਹਨੂੰ ਫੜ ਕੇ ਲੈ ਗਿਆ, ਫੜ ਕੇ ਲੈ ਗਿਆ। ਸੁੱਖਾ ਅਮਲੀ ਜੀ ਜਦੋਂ ਜੇਲ੍ਹ 'ਚ ਬੈਠਾ, ਥਾਣੇਦਾਰ ਨੂੰ ਕਹਿੰਦਾ ਮਹਾਰਾਜ ਮਾਲ ਪੱਤਾ ਲਿਆ ਦਿਓ। ਉਹ ਕਹਿੰਦੇ ਯਾਰ ਤੂੰ ਬਹਿ ਜਾ, ਨਹੀਂ ਤੈਨੂੰ ਕੁੱਟਾਂਗੇ, ਤੈਂ ਜੁਰਮ ਕੀਤਾ, ਫ੍ਰੀ 'ਚ ਭੋਜਨ ਖਾਧਾ ਤੇ ਅਗਲੇ ਦਾ ਪੈਂਤੀ ਸੌ ਦਾ। ਘੰਟੇ ਕੁ ਬਾਅਦ ਫੇਰ ਸੁੱਖਾ ਕਹਿੰਦਾ ਮਹਾਰਾਜ ਮਾਲ ਪੱਤਾ ਲਿਆ ਦਿਓ, ਐਂ ਕਾਹਨੂੰ ਕਰਦੇ, ਤੋੜ ਜੀ ਲੱਗੀ ਜਾਂਦੀ ਹੈ, ਕੋਈ ਵਧੀਆ ਪਊਆ ਹੀ ਲਿਆ ਦਿਓ, ਕੋਈ ਭੁੱਕੀ ਦਾ ਕਬਾੜ ਹੀ ਲਵਾ ਦਿਓ। ਭਾਈ ਥਾਣੇਦਾਰ ਨੂੰ ਚੜਿਆ ਗੁੱਸਾ। ਥਾਣੇਦਾਰ ਕਹਿੰਦਾ ਯਾਰ ਹੌਲਦਾਰ ਐਂ ਕਰ, ਇਹਦਾ ਰਾਬਟਾ ਫੇਰ। ਜਦੋਂ ਭਾਈ ਹੌਲਦਾਰ ਰੈਬਟਾ ਫੇਰਨ ਲੱਗਦਾ, ਸੁੱਖਾ ਅਮਲੀ ਕਹਿੰਦਾ ਮਹਾਰਾਜ ਮੇਰੀ ਗੱਲ ਤਾਂ ਸੁਣ ਲਓ, ਆ ਮੇਰੀ ਜੇਬ 'ਚ ਨਾ ਦੋ ਸੌ ਦਾ ਨੋਟ ਸੀਗਾ ਜਿਹੜਾ ਬੁੜਕੀ ਜਾਂਦਾ ਸੀਗਾ, ਮੈਂ ਇਹਦਾ ਹੀ ਮਾਲ ਪੱਤਾ ਤੁਹਾਨੂੰ ਕਹਿੰਦਾ ਸੀ ਮੈਨੂੰ ਲਿਆ ਦਿਓ, ਨਹੀਂ ਮੈਨੂੰ ਤੋੜ ਜੀ ਲੱਗੀ ਪਈ ਆ, ਐਂ ਕਰੋ ਆ ਤੁਸੀਂ ਲੈ ਲਓ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ। ਭਾਈ ਹੌਲਦਾਰ ਸੀਗਾ ਬੇਈਮਾਨ ਭ੍ਰਸ਼ਟ ਸੀਗਾ, ਉਹਨੇ ਦੋ ਸੌ ਰੁਪਏ ਪਾਇਆ ਜੇਬ 'ਚ ਤੇ ਥਾਣੇਦਾਰ ਨੂੰ ਕਹਿੰਦਾ ਮਹਾਰਾਜ ਛੱਡ ਦਿਓ ਪਰੇ, ਮਾਲ ਪੱਤਾ ਮੰਗੀ ਜਾਂਦਾ, ਮਰਿਆ ਸੱਪ ਨਾ ਕਿਤੇ ਆਪਾਂ ਗਲ ਪਾ ਲਈਏ, ਕੀ ਕਰਾਉਣਾ ਇਹ ਤੋਂ, ਛੱਡੋ ਪਰੇ, ਐਵੇਂ ਕਿਤੇ ਹੋਰ ਨਾ ਲੈਣੇ ਤੇ ਦੇਣੇ ਪੈ ਜਾਣ। ਭਾਈ ਥਾਣੇਦਾਰ ਡਰ ਗਿਆ। ਥਾਣੇਦਾਰ ਕਹਿੰਦਾ ਯਾਰ ਜਾਣ ਦਿਓ ਐਵੇਂ ਹੈ ਨਾ, ਨਸ਼ੇੜੀ ਹੈਗਾ, ਜੇ ਕਿਤੇ ਇੱਥੇ ਮਰ ਮੁਰ ਗਿਆ ਇਹਦੇ ਘਰ ਦੇ ਆਪਾਂ ਨੂੰ ਆ ਕੇ ਦੋਸ਼ ਦੇਣਗੇ ਵੀ ਤੁਸੀਂ ਕੁੱਟ-ਕੁੱਟ ਨਾ ਮਾਰਤਾ ਹੋਵੇ। ਤਾਂ ਸੁੱਖਾ ਐਂ ਸਕੀਮ ਲਾ ਕੇ ਉੱਥੋਂ ਨਿਕਲ ਗਿਆ। ਤਾਂ ਦੇਖੀ ਦੋਸਤੋ ਸੁੱਖੇ ਦੀ ਸਕੀਮ, ਦੋ ਸੌ ਰੁਪਏ ਦੇ ਵਿੱਚ ਪੈਂਤੀ ਸੌ ਦਾ ਭੋਜਨ ਕਰਕੇ ਪੂਰੇ ਮਹਿੰਗੇ ਰੈਸਟੋਰੈਂਟ 'ਚ ਆਇਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.